ਤੁਸੀਂ ਸੋਚਦੇ ਹੋਵੋਗੇ ਕਿ ਤੁਹਾਡੇ ਭਾਰਤ ਦੇ ਵਿੱਚ ਹੀ ਇਹੋ ਜਿਹੀਆਂ ਨਸਲਾਂ ਮਿਲਣਗੀਆਂ, ਲੇਕਿਨ ਅੱਜ ਇੱਕ ਪਾਕਿਸਤਾਨੀ ਭਰਾ ਬੋਲ ਰਿਹਾ ਕਿ ਸਾਡੇ ਇਹੋ ਜਿਹੀਆਂ ਨਸਲਾਂ ਬਹੁਤ ਨੇ। ਇਹ ਪਾਕਿਸਤਾਨੀ ਤੇ ਸਾਡੇ ਵਾਲੇ ਭਰਾ ਭਰਾ ਆ, ਲੇਕਿਨ ਆਦਤਾਂ ਜਿਹੜੀਆਂ ਅਜੇ ਵੀ ਨਹੀਂ ਗਈਆਂ। ਜੇ ਵੰਡ ਹੋਈ ਸੀ ਤਾਂ ਸਰਕਾਰ ਨੇ ਪਰੇ ਪਰੇ ਕਰੇ ਸੀ ਕਿ ਸ਼ਾਇਦ ਇਹਨਾਂ ਨੂੰ ਕੋਈ ਅਕਲ ਆ ਜਾਵੇ, ਲੇਕਿਨ ਆਹ ਵੇਖੋ ਤੁਸੀਂ, ਗੱਲਬਾਤ ਕਿੱਥੋਂ ਆਪਾਂ ਕਰਦੇ ਆਂ ਸ਼ੁਰੂ। ਔਰ ਇਹ ਬੱਸ ਜਾਂਦੀ ਵੇਖ ਸਕਦੇ ਹੋ। ਜਦੋਂ ਸਕੂਲ ਦੇ ਬੱਚੇ ਬੱਸਾਂ ਵਿੱਚ ਜਾਂਦੇ ਆ ਤੇ ਅਸੀਂ ਸੋਚਦੇ ਆਂ ਕਿ ਬੱਸ ਵਾਲਾ ਬੱਚੇ ਸਾਡੇ ਗੇਟ ਅੱਗੇ ਕਿਉਂ ਨਹੀਂ ਉਤਾਰਦਾ। ਸੜਕਾਂ ਤੇ ਅਸੀਂ ਵੱਢੀਆਂ ਹੋਈਆਂ ਨੇ। ਐਵੇਂ ਹੀ ਪਾਕਿਸਤਾਨੀ ਭਰਾ ਕਹਿ ਰਿਹਾ ਕਿ ਸਾਡੇ ਵੀ ਨਸਲਾਂ ਬਹੁਤ ਜ਼ਿਆਦਾ ਨੇ ਜਿਹੜੀਆਂ ਸੜਕਾਂ ਕਿਨਾਰੇ ਵੱਢੀ ਜਾ ਰਹੀਆਂ। ਜਿਹੜੇ ਖੇਤਾਂ ਵਿੱਚ ਆਪਣਾ ਘਰ ਪਾਇਆ ਹੁੰਦਾ, ਉਹੋ ਹੀ ਰਸਤਾ ਵੱਢ ਲੈਂਦੇ ਆ। ਆਹ ਤਸਵੀਰਾਂ ਤੁਸੀਂ ਵੇਖੋ ਕਿ ਇੱਕ ਬੰਨੇ ਬੱਸ ਜਾ ਰਹੀ ਆ, ਕੋਈ ਬੱਚੇ ਉਡੀਕ ਰਹੇ ਆ ਕਿ ਸਾਡੇ ਘਰ ਦੇ ਅੱਗੇ ਬੱਚੇ ਨਹੀਂ ਆਏ, ਤੇ ਦੂਸਰੇ ਬੰਨੇ ਅਸੀਂ ਸੜਕਾਂ ਦੇ ਕਿਨਾਰੇ ਪੂਰੇ ਵੱਢੇ ਹੋਏ ਆ। ਆਹ ਦੂਸਰੀ ਤਰਫ ਤਸਵੀਰ ਵੇਖੋ ਤੁਸੀਂ ਕਿ ਕਿਨਾਰਾ ਸੜਕ ਦਾ ਛੱਡਿਆ ਹੋਇਆ। ਇਹੋ ਜਿਹੀਆਂ ਨਸਲਾਂ ਪਾਕਿਸਤਾਨ 'ਚ ਤੇ ਇੱਥੇ ਵੀ ਹੈਗੀਆਂ ਨੇ।
ਜ਼ਿਮੀਂਦਾਰਾਂ ਕੋਲ 8-8 ਕਿੱਲੇ ਪੈਲੀ, ਪਰ ਏਡੇ ਲੇਂਜ ਸ਼ੋਹਦੇ ਨੇ ਕਿ ਵੱਟਾਂ ਹੀ ਛਾਂਗਦੇ ਨੇ, ਉੱਤੋਂ ਲੰਘੋ ਲੋਕਾਂ ਦੇ ਮਣਕੇ ਟੁੱਟ ਜਾਂਦੇ ਨੇ। ਓਏ ਕਿੱਲਿਆਂ ਨਾਲ ਨਹੀਂ ਰੱਜਿਆ ਕਮੀਨਿਆ ਸ਼ੋਹਦਿਆ, ਵੱਟ ਛਾਂਗਣ ਨਾਲ ਰੱਜ ਜਾਏਂਗਾ? ਤੇਰੇ ਵੱਡਿਆਂ ਦੀ ਏਡੀ ਵੱਡੀ ਵੱਟ ਹੁੰਦੀ ਸੀ, ਉੱਤੋਂ ਲੋਕੀ ਗੱਡ ਲੰਘਾ ਲੈਂਦੇ ਸੀ। ਜਿਹੜੀ ਪੈਲੀ 'ਚ ਡੰਡੀ ਪੈ ਜਾਂਦੀ ਨਾ, ਉਹਦਾ ਬੋਲ ਹੀ ਵਧ ਜਾਂਦਾ ਹੈ। ਵਧਦਾ ਕਿ ਨਹੀਂ? ਪਰ ਸਾਡੇ ਹੁਣ ਏਡੇ ਲੇਂਜ ਜ਼ਿਮੀਂਦਾਰ, ਇਹ ਛਾਪੇ ਕਿੱਕਰਾਂ ਦੇ ਅੱਗੇ ਰੱਖਦੇ ਨੇ, ਇੱਥੋਂ ਕੋਈ ਲੰਘੇ ਨਾ। ਅੱਲਾ ਫਿਰ ਪੱਕੀ ਡੇਗ ਦਿੰਦਾ ਹੈ, ਲੈ ਫਿਰ ਸੁਹਾਗਾ ਹੀ ਫਿਰ ਗਿਆ। ਹਾਂ, ਡੰਡੀ ਪਈ ਹੋਵੇ ਨਾ ਪੈਲੀ 'ਚ, ਤੇ ਵੀਰੋ ਨਾ ਬੰਦ ਕਰਿਆ ਕਰੋ। ਜਿੱਥੋਂ ਲੋਕੀ ਲੰਘਣ, ਪਤਾ ਨਹੀਂ ਕਿੰਨੇ ਨੇਕ ਬੰਦਿਆਂ ਦੇ ਪੈਰ ਲੱਗਣੇ ਨੇ, ਤੇਰੀ ਫਸਲ 'ਚ ਅੱਲਾ ਬਰਕਤ ਪਾ ਦੇਣੀ। ਉਹਨੇ ਬਾਬੇ ਫਰੀਦ ਨੇ ਲਿਖਿਆ, ਉੱਠ ਜਾਗ ਫਰੀਦਾ ਸੁੱਤਿਆ, ਤੂੰ ਮੇਲਾ ਵੇਖਣ ਜਾ, ਜੇ ਕੋਈ ਮਿਲੇ ਬਖਸ਼ਿਆ ਮਤੇ ਤੂੰ ਵੀ ਬਖਸ਼ਿਆ ਜਾ।